ਵਾਹਿਗੁਰੂ ਸਾਹਿਬ ਜੀਓ। ਸੁਨ ਅੰਧਾ ਕੈਸੇ ਮਾਰਗ ਪਾਵੈ, ਕਰ ਗਹਿ ਲੇਹੁ ਕੂੜ ਨਿਭਾਵੈ। ਕਹਾਂ ਬੁਝਾਰਤ ਬੂਝੈ ਡੋਰਾ, ਨਿਸ ਕਹੀਐ ਤਉ ਸਮਝੈ ਭੋਰਾ। ਕਹਾਂ ਬਿਸ਼ਨ ਪਦ ਗਾਵੈ ਗੁੰਗ, ਜਤਨ ਕਰੈ ਤਉ ਭੀ ਸੁਰ ਭੰਗ। ਕਹੈ ਪਿੰਗਲ ਪਰਬਤ ਪਰ ਭਵਨ, ਨਹੀਂ ਹੋਤ ਊਹਾ ਉਸ ਗਵਨ। ਕਰਤਾਰ ਕਰੁਣਾ ਮੈ ਦੀਨ ਬੇਨਤੀ ਕਰੈ, ਨਾਨਕ ਤੁਮਰੀ ਕਿਰਪਾ ਤਰੈ। ਕਰਤਾਰ ਕਰੁਣਾ ਮੈ ਦੀਨ ਬੇਨਤੀ ਕਰੈ, ਨਾਨਕ ਤੁਮਰੀ ਕਿਰਪਾ ਤਰੈ। ਸਮੂਹ ਸੰਗਤਾਂ ਫਤਿਹ ਦੀ ਸਾਂਝ ਪਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਿਓ, ਇਹ ਜੋ ਪਾਵਨ ਬਚਨ ਆਪ ਨੇ ਸਰਵਨ ਕੀਤੇ ਨੇ, ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਚੌਥੀ ਅਸ਼ਟਪਦੀ ਦੀ ਇਹ ਛੇਵੀਂ ਪੌੜੀ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਜਦੋਂ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਉਚਾਰਦੇ ਨੇ ਨਾ, ਤੇ ਇੱਕ ਤਰੀਕਾ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਵੱਖਰਾ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਸਾਨੂੰ ਬਖਸ਼ਿਸ਼ ਕੀਤਾ ਹੈ। ਜਦੋਂ ਗੁਰਮੁਖੋ ਅਸ਼ਟਪਦੀਆਂ ਦੀਆਂ ਪੌੜੀਆਂ ਨੇ ਜਿਹੜੀਆਂ, ਜਿਹੜਾ ਪੌੜੀ ਦਾ ਕੇਂਦਰੀ ਭਾਵ ਹੈ, ਸੈਂਟਰ ਆਈਡੀਆ ਹੈ, ਉਹ ਪੌੜੀ ਦੀਆਂ ਅਖੀਰਲੀਆਂ ਦੋ ਪੰਕਤੀਆਂ ਦੇ ਵਿੱਚ ਹੁੰਦਾ ਹੈ। ਪਹਿਲਾਂ ਉੱਪਰ ਦੀਆਂ ਜਿਹੜੀਆਂ ਪੰਕਤੀਆਂ ਨੇ, ਉਹ ਬਹੁਤਾਂਤ ਉਦਾਹਰਨਾਂ ਹੁੰਦੀਆਂ ਨੇ, ਐਗਜ਼ਾਮਪਲ ਹੁੰਦੀ ਹੈ। ਉੱਪਰ ਉਦਾਹਰਨਾਂ ਦਿੰਦਿਆਂ ਦਿੰਦਿਆਂ ਅਖੀਰ ਉੱਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਫਿਰ ਆਪਣਾ ਗਿਆਨ, ਆਪਣੀ ਸੋਝੀ ਜਿਹੜੀ ਹੈ ਉਹ ਸਾਨੂੰ ਬਖਸ਼ਿਸ਼ ਕਰਦੇ ਹੈ। ਕਰਤਾਰ ਕਰੁਣਾ ਮੈ ਦੀਨ ਬੇਨਤੀ ਕਰੈ। ਹੁਣ ਇਹ ਅਖੀਰਲੀਆਂ ਪੰਕਤੀਆਂ ਨੇ ਬਿਲਕੁਲ।
ਹੇ ਮੇਰੇ ਕਰਤਾਰ ਵਾਹਿਗੁਰੂ, ਕਰੁਣਾਮੈ, ਕਰੁਣਾ ਦਾ ਅਰਥ ਹੁੰਦਾ ਦਇਆ, ਤਰਸ। ਹੇ ਦਇਆ ਦੇ ਘਰ, ਮੈਂ ਦੀਨ ਤੇਰੇ ਅੱਗੇ ਬੇਨਤੀ ਕਰਦਾ ਹਾਂ। ਦੀਨ ਦਾ ਅਰਥ ਹੈ ਗਰੀਬ, ਨਿਤਾਣਾ, ਨਿਮਾਣਾ। ਗੁਰੂ ਪਿਆਰਿਓ, ਜਦੋਂ ਵੀ ਗੁਰੂ ਅੱਗੇ ਅਰਦਾਸ ਕਰਨੀ ਹੈ, ਬੇਨਤੀ ਕਰਨੀ ਹੈ, ਬੇਨਤੀ ਕਰਨ ਦੇ ਲਈ ਸਭ ਤੋਂ ਜਿਹੜਾ ਪਹਿਲਾ ਨਿਯਮ ਹੈ ਨਾ, ਉਹ ਹੈ ਆਪਣੇ ਆਪ ਨੂੰ ਦੀਨ ਜਾਣਨਾ। ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੇ ਵਾਹਿਗੁਰੂ, ਤੂੰ ਸਾਡਾ ਦਾਤਾ ਹੈ ਤੇ ਅਸੀਂ ਤੇਰੇ ਦਰ ਦੇ ਭਿਖਾਰੀ ਹਾਂ। ਇਹ ਭਾਵਨਾ ਆਏਗੀ ਤੇ ਫਿਰ ਗੱਲ ਬਣੇਗੀ ਅਰਦਾਸ ਕਰਨ ਦੀ। ਹੇ ਕਰਤਾਰ ਦਇਆ ਦੇ ਘਰ, ਮੈਂ ਦੀਨ ਤੇਰੇ ਅੱਗੇ ਬੇਨਤੀ ਕਰਦਾ ਹਾਂ। ਨਾਨਕ ਤੁਮਰੀ ਕਿਰਪਾ ਤਰੈ। ਹੇ ਨਾਨਕ, ਮੈਨੂੰ ਸਮਝ ਆ ਗਈ ਹੈ, ਜਿਹੜਾ ਮਨੁੱਖ ਆਪਣੇ ਯਤਨਾਂ ਦੇ ਨਾਲ, ਆਪਣੀ ਅਕਲ ਦੇ ਨਾਲ ਸੰਸਾਰ ਸਾਗਰ ਤੋਂ ਪਾਰ ਨਹੀਂ ਨਾ ਹੋ ਸਕਦਾ, ਉਹ ਤੇਰੀ ਕਿਰਪਾ ਨਾਲ ਹੋ ਸਕਦਾ ਹੈ। ਗੁਰਮੁਖੋ, ਸਾਡੇ ਯਤਨ, ਸਾਡਾ ਗਿਆਨ ਬਹੁਤ ਛੋਟਾ ਹੈ, ਗੁਰੂ ਦੀ ਕਿਰਪਾ ਬਹੁਤ ਵੱਡੀ ਹੈ। ਜਿੱਥੇ ਪਰਮਾਤਮਾ ਗੁਰੂ ਦੀ ਕਿਰਪਾ ਵਰਤ ਜਾਂਦੀ ਹੈ, ਉੱਥੇ ਮਨੁੱਖੀ ਯਤਨ ਅਸਫਲ ਹੋ ਜਾਂਦੇ ਹੈ। ਜਿੱਥੈ ਤੂੰ ਸਮਰੱਥ, ਤਿੱਥੈ ਕੋਇ ਨਾਹੀ। ਵਾਹਿਗੁਰੂ, ਜਿੱਥੇ ਤੇਰੀ ਸਮਰੱਥਾ ਹੈ, ਤੇਰੀ ਪਾਵਰ ਚੱਲਦੀ ਹੈ, ਉੱਥੇ ਤਾਂ ਕੋਈ ਦੂਸਰਾ ਪਹੁੰਚਦਾ ਹੀ ਨਹੀਂ ਹੈ। ਤੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਜਿਹੜਾ ਅੱਜ ਦਾ ਸਾਨੂੰ ਬਖਸ਼ਿਸ਼, ਇਹ ਸੋਝੀ ਬਖਸ਼ਿਸ਼ ਕਰ ਰਹੇ ਹੈ, ਪਰਮਾਤਮਾ ਵਾਹਿਗੁਰੂ ਦੀ ਕਿਰਪਾ ਸਮਝਾ ਰਹੇ ਨੇ ਗੁਰਮੁਖੋ। ਆਓ ਇੱਕ ਇੱਕ ਕਰਕੇ ਆਪਾਂ ਇਹਨਾਂ ਬਚਨਾਂ ਨੂੰ ਸਮਝਦੇ ਹਾਂ। ਪਹਿਲੀ ਉਦਾਹਰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਸੁਨ ਅੰਧਾ ਕੈਸੇ ਮਾਰਗ ਪਾਵੈ। ਇੱਕ ਅੰਨ੍ਹਾ ਮਨੁੱਖ ਹੈ, ਉਹਨੇ ਕਿਤੇ ਦੂਰ ਜਾਣਾ ਹੋਵੇ ਤੇ ਅਸੀਂ ਉਹਨੂੰ ਕੁਝ ਗੱਲਾਂ ਸੁਣਾ ਦਈਏ ਵੀ ਇੱਥੋਂ ਬਾਹਰ ਨਿਕਲਣਾ ਹੈ, ਇੱਥੋਂ ਰਾਈਟ ਮੁੜਨਾ ਹੈ, ਇੱਥੋਂ ਲੈਫਟ ਹੋਣਾ ਹੈ, ਫਿਰ ਸਿੱਧੇ ਚਲੇ ਜਾਣਾ ਹੈ, ਫਿਰ ਰਾਈਟ ਹੋ ਜਾਣਾ ਹੈ, ਅੱਗੇ ਮੰਜ਼ਿਲ ਆ ਜਾਏਗੀ। ਕੀ ਕੇਵਲ ਅੰਨ੍ਹੇ ਨੂੰ ਸਮਝਾਉਣ ਦੇ ਨਾਲ ਉਹ ਮੰਜ਼ਿਲ ਤੇ ਪਹੁੰਚ ਜਾਏਗਾ? ਨਹੀਂ ਪਹੁੰਚਣਾ।
ਪਾਤਸ਼ਾਹ ਕਹਿੰਦੇ, ਸੁਣ, ਕੇਵਲ ਸੁਣ ਕੇ ਅੰਧਾ ਕੈਸੇ ਮਾਰਗ ਪਾਵੈ। ਅੰਨ੍ਹਾ ਮਨੁੱਖ ਕਿਵੇਂ ਰਸਤੇ ਨੂੰ, ਕਿਵੇਂ ਮਾਰਗ ਨੂੰ ਪ੍ਰਾਪਤ ਕਰ ਸਕਦਾ ਹੈ? ਫਿਰ ਕੀ ਕਰਨਾ ਪੈਂਦਾ? ਆਪਾਂ ਜਿੰਨੇ ਬੈਠੇ ਹਾਂ, ਸਾਨੂੰ ਸਭ ਨੂੰ ਪਤਾ ਹੈ। ਅੰਨ੍ਹੇ ਮਨੁੱਖ ਨੂੰ ਸੜਕ ਪਾਰ ਕਰਾਉਣੀ ਹੋਵੇ ਤੇ ਹੱਥ ਫੜ ਲਈਦਾ ਉਹਦਾ। ਇਦਾਂ ਹੀ ਕਰਦੇ ਆ ਨਾ। ਇੱਕ ਵਾਰੀ ਆਖੋ ਵਾਹਿਗੁਰੂ ਵਾਹਿਗੁਰੂ। ਗੁਰਮੁਖੋ, ਜਿੰਨੇ ਬੈਠੇ ਹੋ ਨਾ, ਦੁਕਾਨ ਉੱਤੇ ਵਾਹਿਗੁਰੂ ਬਹੁਤ ਘੱਟ ਨਿਕਲਦਾ। ਆਫਿਸ ਵਿੱਚ ਬੈਠਿਆਂ ਵਾਹਿਗੁਰੂ ਮੁਸ਼ਕਲ ਹੈ ਨਿਕਲਦਾ। ਪਤਾ ਕਿਉਂ ਨਿਕਲਦਾ? ਕਿਉਂਕਿ ਸਾਡੇ ਤਾਂ ਜ਼ਬਾਨ ਚੋਂ ਗੁਰਦੁਆਰੇ ਵਾਹਿਗੁਰੂ ਮਸਾਂ ਨਿਕਲਦਾ। ਜੇ ਗੁਰਦੁਆਰੇ ਵਾਹਿਗੁਰੂ ਨਹੀਂ ਨਿਕਲੇਗਾ ਤੇ ਦੁਕਾਨ ਤੇ ਕਿੱਥੇ ਨਿਕਲਣਾ ਜ਼ਬਾਨ ਤੋਂ? ਇੱਕ ਵਾਰੀ ਸਾਰੇ ਆਖੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂ, ਇੱਥੋਂ ਨਿਕਲੇਗਾ ਨਾ, ਅਭਿਆਸ ਹੁੰਦਾ ਰਹੇਗਾ ਤੇ ਫਿਰ ਦੁਕਾਨ ਤੇ ਬੈਠਿਆਂ ਵੀ ਵਾਹਿਗੁਰੂ ਨਿਕਲ ਜਾਏਗਾ। ਧਿਆਨ ਦਿਓ। ਸੁਨ ਅੰਧਾ ਕੈਸੇ ਮਾਰਗ ਪਾਵੈ। ਕੇਵਲ ਸੁਣ ਕੇ ਅੰਨ੍ਹਾ ਮਨੁੱਖ ਮੰਜ਼ਲ ਨਹੀਂ ਪ੍ਰਾਪਤ ਕਰ ਸਕਦਾ। ਫਿਰ ਕਰਦੇ ਕੀ ਆ? ਕਰ ਗਹਿ ਲੇਹੋ, ਕਰ ਦਾ ਅਰਥ ਹੈ ਹੱਥ, ਗਹਿ ਦਾ ਅਰਥ ਹੈ ਪਕੜ ਲੈਣਾ। ਫਿਰ ਅੰਨ੍ਹੇ ਦਾ ਹੱਥ ਪਕੜ ਲਈਦਾ ਤੇ ਹੱਥ ਪਕੜ ਕੇ ਇਦਾਂ ਨਾਲ ਨਾਲ ਚੱਲੀਏ ਤੇ ਅੰਨ੍ਹਾ ਮੰਜ਼ਲ ਤੇ ਪਹੁੰਚ ਜਾਂਦਾ ਹੈ। ਅਰਥ ਕੀ ਬਣਿਆ? ਸਿਰਫ ਅੰਨ੍ਹੇ ਨੂੰ ਸਮਝਾਉਣ ਦੇ ਨਾਲ ਮੰਜ਼ਲ ਨਹੀਂ ਮਿਲਦੀ, ਉਹਦਾ ਹੱਥ ਪਕੜ ਕੇ ਨਾਲ ਤੋਰਨਾ ਪੈਂਦਾ। ਗੁਰੂ ਜੀ ਇਹੀ ਕਰਦੇ ਆ। ਗੁਰੂ ਜੀ ਕੇਵਲ ਸਾਨੂੰ ਬਾਣੀ ਦੇ ਵਿੱਚ ਗਿਆਨ ਨਹੀਂ ਦਿੰਦੇ, ਗੁਰੂ ਜੀ ਸਾਨੂੰ ਆਪ ਹੱਥ ਪਕੜ ਕੇ ਨਾਲ ਚੱਲਣਾ ਸਿਖਾਉਂਦੇ ਆ। ਗੁਰੂ ਆਪ ਚੱਲਣਾ ਸਿਖਾਇਆ ਨਾ ਗੁਰੂ ਨੇ ਸਾਨੂੰ। ਸੁਨ ਅੰਧਾ ਕੈਸੇ ਮਾਰਗ ਪਾਵੈ, ਕਰ ਗਹਿ ਲੇਹੋ ਓੜ ਨਿਭਾਵੈ। ਅਗਲਾ ਬਚਨ ਧੰਨ ਸੱਚੇ ਪਾਤਸ਼ਾਹ ਕਹਿੰਦੇ ਨੇ, ਕਹਾਂ ਬੁਝਾਰਤ ਬੁਝੈ ਡੋਰਾ। ਕਹਾਂ ਬੁਝਾਰਤ ਬੁਝੈ ਡੋਰਾ। ਡੋਰਾ ਹੁੰਦਾ ਬੋਲਾ, ਕੰਨਾਂ ਤੋਂ ਸੁਣਾਈ ਨਹੀਂ ਦਿੰਦਾ। ਕਹਿਣ ਲੱਗੇ ਦੂਰ ਤੋਂ ਇਸ਼ਾਰਾ ਕਰੀਏ ਬੋਲੇ ਨੂੰ। ਬੋਲੇ ਲੋਕ ਨੇ ਜਿਹੜੇ, ਉਹ ਇਸ਼ਾਰਿਆਂ ਨਾਲ ਸਮਝਦੇ ਨੇ ਹਰ ਗੱਲ। ਜੇ ਇਸ਼ਾਰੇ ਦੇ ਨਾਲ ਬੋਲੇ ਨੂੰ ਕੁਝ ਇਸ਼ਾਰਾ ਕਰ ਦਈਏ, ਗੱਲ ਇਸ਼ਾਰੇ ਨਾਲ ਸਮਝਾ ਦਈਏ, ਗਰੰਟੀ ਹੈ ਵੀ ਉਹਨੂੰ ਸਮਝ ਲੱਗ ਜੇਗੀ? ਨਹੀਂ। ਪਾਤਸ਼ਾਹ ਕਿਉਂ ਨਹੀਂ ਲੱਗਦੀ? ਪਾਤਸ਼ਾਹ ਕਹਿੰਦੇ ਨਿਸ ਕਹੀਐ, ਨਿਸ ਕਹਿੰਦੇ ਨੇ ਰਾਤ ਨੂੰ। ਹੋ ਸਕਦਾ ਹੈ ਅਸੀਂ ਇਸ਼ਾਰੇ ਦੇ ਨਾਲ ਬੋਲੇ ਮਨੁੱਖ ਨੂੰ ਰਾਤ ਕਹਿ ਰਹੇ ਹੋਈਏ, ਤਾਂ ਸਮਝੈ ਭੋਰਾ। ਭੋਰਾ ਕਹਿੰਦੇ ਨੇ ਦਿਨ, ਕਹਿਣ ਲੱਗੇ ਦਿਨ ਸਮਝ ਜਾਏ।
ਹੋ ਸਕਦਾ ਹੈ ਇਸ਼ਾਰਾ ਜ਼ਰੂਰੀ ਥੋੜ੍ਹਾ ਹੈ ਵੀ ਜਿਹੜਾ ਇਸ਼ਾਰਾ ਅਸੀਂ ਕੀਤਾ ਸਮਝ ਲੱਗ ਹੀ ਜਾਏਗੀ। ਹੋ ਸਕਦਾ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਅਸੀਂ ਬੋਲੇ ਨੂੰ ਰਾਤ ਦਾ ਇਸ਼ਾਰਾ ਕਰੀਏ, ਉਹ ਦਿਨ ਸਮਝ ਜਾਏ। ਨਿਸ ਕਹੀਐ ਤੋ ਸਮਝੇ ਭੋਰਾ। ਅਗਲਾ ਬਚਨ ਪਾਤਸ਼ਾਹ ਕਹਿੰਦੇ, ਕਹਾਂ ਬਿਸਨ ਪਦ ਗਾਵੈ ਗੁੰਗ। ਗੁੰਗ ਕਹਿੰਦੇ ਨੇ ਗੂੰਗਾ, ਬੋਲਣਾ ਹੀ ਨਹੀਂ ਆਉਂਦਾ। ਬਿਸਨ ਪਦ ਦਾ ਅਰਥ ਹੈ ਵਿਸ਼ਨੂੰ ਦੇ ਪਦੇ, ਭਾਵ ਚੰਗੀ ਗਾਇਕੀ। ਕਿਸੇ ਗੁੰਗੇ ਨੂੰ ਕਹੇ ਵੀ ਗਾਣਾ ਸੁਣਾ ਸਾਨੂੰ, ਪਾਤਸ਼ਾਹ ਕਹਿੰਦੇ ਉਹ ਤਾਂ ਆਪਣਾ ਦੁੱਖ ਨਹੀਂ ਕਿਸੇ ਨੂੰ ਸੁਣਾ ਸਕਦਾ, ਆਪਣੀ ਖੁਸ਼ੀ ਨਹੀਂ ਕਿਸੇ ਨੂੰ ਸੁਣਾ ਸਕਦਾ, ਤੇ ਤੂੰ ਉਹਦੇ ਕੋਲੋਂ ਆਸ ਰੱਖੀ ਵੀ ਗਾਣੇ ਸੁਣਾ, ਬਿਸਨ ਪਦ ਸੁਣਾ। ਕਹਾ ਬਿਸਨ ਪਦ, ਕਿੱਥੇ ਸੁਣਾਏਗਾ ਵਿਸ਼ਨੂੰ ਦੇ ਪਦੇ। ਗਾਵੈ ਗੁੰਗ ਯਤਨ ਕਰੈ, ਜੇ ਗੁੰਗਾ ਬੰਦਾ ਯਤਨ ਵੀ ਕਰੇ, ਆਪਣੇ ਵੱਲੋਂ ਯਤਨ ਵੀ ਕਰੇ ਵੀ ਮੈਂ ਗਾ ਲਵਾਂ, ਤੋ ਭੀ ਸੁਰ ਭੰਗ, ਤਾਂ ਵੀ ਉਹਦੀ ਸੁਰ ਜਿਹੜੀ ਹੈ ਉਹ ਟੁੱਟੀ ਰਹਿਣੀ ਹੈ, ਉਹਨੇ ਸੁਰ ਵਿੱਚ ਨਹੀਂ ਆਉਣਾ। ਗੁੰਗਾ ਹੈ, ਜੇ ਉਹ ਆਪਣੇ ਯਤਨਾਂ ਦੇ ਨਾਲ ਯਤਨ ਵੀ ਕਰੇ ਮੈਂ ਚੰਗਾ ਗਾ ਲਵਾਂ, ਤੇ ਨਹੀਂ ਗਾ ਸਕਦਾ, ਕਿਉਂਕਿ ਆਪਣੇ ਯਤਨ ਨੇ ਸਭ ਕੁਝ ਆਪਣੇ ਯਤਨ ਨਹੀਂ ਹੁੰਦੇ ਹਨ। ਅਗਲਾ ਬਚਨ ਗੁਰੂ ਪਾਤਸ਼ਾਹ ਕਹਿੰਦੇ ਨੇ, ਕਹੈ ਪਿੰਗਲ ਪਰਬਤ ਪਰ ਭਵਨ। ਕਹੈ ਪਿੰਗਲ, ਪਿੰਗਲਾ ਲੱਤਾਂ ਤੋਂ ਪਿੰਗਲਾ ਹੈ, ਕਮਜ਼ੋਰ ਹੈ ਲੱਤਾਂ। ਕਹੈ ਪਿੰਗਲ ਪਰਬਤ ਪਰ ਭਵਨ, ਹੇ ਪਿੰਗਲੇ ਤੂੰ ਪਰਬਤ ਤੇ ਚੜ੍ਹ ਜਾ। ਭਵਨ ਦਾ ਕੀ ਅਰਥ ਹੈ? ਦੌੜਨਾ। ਹੇ ਪਿੰਗਲੇ ਤੂੰ ਦੌੜ ਕੇ ਭੱਜ ਕੇ ਪਰਬਤ ਤੇ ਚੜ੍ਹ ਜਾ। ਕੀ ਗੁਰਮੁਖੋ ਚੜ੍ਹ ਸਕਦਾ? ਨਹੀਂ। ਕਹਿ ਪਿੰਗਲ ਪਰਬਤ ਪਰ ਭਵਨ, ਨਹੀਂ ਹੋਤ ਊਹਾ ਓਹਾ ਉਸ ਗਵਨ। ਕਹਿਣ ਲੱਗੇ ਉਹਦੇ ਕੋਲੋਂ ਗਵਨ ਨਹੀਂ ਹੋਣਾ, ਉਹਦੇ ਕੋਲੋਂ ਭੱਜ ਕੇ ਪਹਾੜ ਨਹੀਂ ਚੜ੍ਹਿਆ ਜਾਣਾ। ਕਿਉਂ? ਕਿਉਂਕਿ ਪਿੰਗਲਾ ਹੈ। ਹੁਣ ਭਾਗਾਂ ਵਾਲੇ ਉਹ ਸਾਰੀਆਂ ਉਦਾਹਰਨਾਂ ਦਿੱਤੀਆਂ ਗੁਰੂ ਪਾਤਸ਼ਾਹ ਨੇ। ਪਾਤਸ਼ਾਹ ਕਹਿਣ ਲੱਗੇ ਗੁੰਗਾ ਯਤਨ ਵੀ ਕਰ ਲਵੇ ਤਾਂ ਵੀ ਸਹੀ ਗਾ ਨਹੀਂ ਸਕਦਾ, ਪਿੰਗਲਾ ਆਪਣੇ ਯਤਨ ਕਰ ਵੀ ਲਵੇ ਤਾਂ ਵੀ ਪਹਾੜ ਨਹੀਂ ਚੜ੍ਹ ਸਕਦਾ, ਅੰਨੇ ਨੂੰ ਇਸ਼ਾਰੇ ਦੇ ਨਾਲ ਸਮਝਾ ਵੀ ਦਈਏ ਰਸਤੇ ਤੇ ਮੰਜ਼ਲ ਤੇ ਨਹੀਂ ਪਹੁੰਚ ਸਕਦਾ, ਆਪਣੇ ਵੱਲੋਂ ਭਾਵੇਂ ਕਿੰਨੇ ਯਤਨ ਕਰੇ। ਫਿਰ ਪਾਤਸ਼ਾਹ ਕੀ ਹੋ ਸਕਦਾ? ਪਾਤਸ਼ਾਹ ਕਹਿੰਦੇ ਗੁਰੂ ਦੀ ਕਿਰਪਾ ਹੋਵੇ ਤੇ ਗੁੰਗੇ ਬੋਲ ਵੀ ਸਕਦੇ ਨੇ ਤੇ ਪਿੰਗਲੇ ਪਹਾੜ ਚੜ੍ਹ ਵੀ ਸਕਦੇ ਨੇ। ਕਦੋਂ? ਜਦੋਂ ਗੁਰੂ ਦੀ ਕਿਰਪਾ ਹੋਵੇ। ਇੱਕ ਬਚਨ ਅਸੀਂ ਪੜ੍ਹਦੇ ਹਾਂ, ਬੜੇ ਧਿਆਨ ਨਾਲ ਸਮਝੋ ਜੀ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਬਚਨ ਆਉਂਦਾ ਨਾ, ਇੱਕ ਵਾਰੀ ਸਾਰੇ ਕਹੋ, ਮੈਂ ਅੱਗੇ ਬੋਲ, ਤੁਸੀਂ ਪਿੱਛੇ ਬੋਲੋ ਜੀ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਬੋਲੋ ਸਾਰੇ, ਮਹਿਮਾ ਸਾਧੂ ਸੰਗ ਕੀ।
ਗੁਰਮੁਖੋ, ਬਾਣੀ ਜ਼ੁਬਾਨ ਚੋਂ ਗਾਉਣੇ ਆ ਨਾ ਤੇ ਰਸਨਾ ਪਵਿੱਤਰ ਹੋ ਜਾਂਦੀ ਹੈ। ਕੰਨਾਂ ਵਿੱਚ ਬਾਣੀ ਸੁਣਦੇ ਆ ਤੇ ਕੰਨ ਪਵਿੱਤਰ ਹੋ ਜਾਂਦੇ ਆ। ਮੈਂ ਨਹੀਂ ਕਹਿ ਰਿਹਾ, ਗੁਰੂ ਪਾਤਸ਼ਾਹ ਕਹਿ ਰਹੇ ਨੇ, ਨਾਮ ਕਹਿਤ ਗੋਬਿੰਦ ਕਾ, ਕੀ ਹੋਵੇਗਾ? ਸੂਚੀ ਭਈ ਰਸਨਾ, ਰਸਨਾ ਸੁੱਚੀ ਹੋ ਜਾਂਦੀ ਹੈ ਗੁਰਮੁਖੋ। ਇਸੇ ਜ਼ਬਾਨ ਨਾਲ ਝੂਠ ਬੋਲਦੇ ਆ ਤੇ ਇਹ ਮੈਲੀ ਹੋ ਜਾਂਦੀ ਹੈ। ਵਾਹਿਗੁਰੂ ਕਹਿੰਦੇ ਆ, ਬਾਣੀ ਗਾਉਂਦੇ ਆ ਤੇ ਜ਼ੁਬਾਨ ਸੁੱਚੀ ਹੋ ਜਾਂਦੀ ਹੈ। ਇਹ ਧਿਆਨ ਦਿਆ ਕਰੋ, ਵੱਧ ਤੋਂ ਵੱਧ ਵਾਹਿਗੁਰੂ ਜਪੋ, ਵੱਧ ਤੋਂ ਵੱਧ ਬਾਣੀ ਜ਼ੁਬਾਨ ਦੇ ਨਾਲ ਬੋਲੋ, ਸਾਡੀ ਰਸਨਾ ਪਵਿੱਤਰ ਹੋਵੇ। ਤੋ ਪਾਤਸ਼ਾਹ ਕਹਿੰਦੇ ਨੇ, ਪਿੰਗਲ ਪਰਬਤ ਪਾਰ ਪਰੇ। ਇੱਥੇ ਹੁਣ ਕੀ ਹੈ? ਇਹ ਸਾਧੂ ਦੀ ਸੰਗਤ ਦੀ ਮਹਿਮਾ ਹੈ, ਯਤਨ ਨਹੀਂ ਹੈ। ਯਤਨ ਨਾਲ ਤੇ ਕੁਝ ਨਹੀਂ ਹੋ ਸਕਦਾ, ਪਰ ਜਿੱਥੇ ਸਾਧੂ ਦੀ ਸੰਗਤ ਦੀ ਕਿਰਪਾ ਹੋਵੇ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਹੈ ਮੇਰੇ ਮਿੱਤਰ। ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਇੱਥੇ ਬੈਠ, ਮੈਂ ਤੈਨੂੰ ਸਾਧੂ ਦੀ ਸੰਗਤ ਦੀ ਮਹਿਮਾ ਦੱਸਾਂ। ਕੀ ਮਹਿਮਾ ਜੀ? ਪਿੰਗਲ ਪਰਬਤ ਪਾਰ ਪਰੇ। ਪਿੰਗਲ ਪਰਬਤਾਂ ਤੋਂ ਪਾਰ ਹੋ ਜਾਂਦੇ ਆ। ਕਿਹਦੇ ਨਾਲ? ਗੁਰੂ ਦੀ ਕਿਰਪਾ ਨਾਲ। ਖਲ ਚਤਰ ਬਕੀਤਾ, ਖਲ ਮੂਰਖ ਬੰਦੇ ਚੰਗੇ ਵਿਦਵਾਨ ਬਕੀਤਾ ਬਣ ਜਾਂਦੇ ਆ। ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ, ਅੰਧਲੇ ਤਿਰ ਭਵਨ ਸੂਝਿਆ। ਅੰਨੇ ਮਨੁੱਖਾਂ ਨੂੰ ਤਿੰਨਾਂ ਭਵਨਾਂ ਦੀ ਸੋਝੀ ਹੋ ਜਾਂਦੀ ਹੈ ਜੀ। ਗੁਰਮੁਖੋ, ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ। ਸੁਣ ਅੰਧਾ। ਜਦੋਂ ਅਸੀਂ ਅੰਨੇ ਦੀ ਗੱਲ ਕਰਦੇ ਹਾਂ ਨਾ, ਇੱਕ ਵਾਰ ਸਾਰੇ ਆਖੋ ਵਾਹਿਗੁਰੂ ਵਾਹਿਗੁਰੂ। ਜਦੋਂ ਅੰਨੇ ਦੀ ਗੱਲ ਕਰਦੇ ਹਾਂ ਨਾ, ਬਾਣੀ 'ਚ ਦੋ ਤਰ੍ਹਾਂ ਦੇ ਅੰਨੇ ਹੈ। ਇੱਕ ਤੇ ਅੰਨਾ ਹੈ ਉਹ ਜਿਹਨੂੰ ਬਾਹਰ ਦੀਆਂ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ। ਅਸੀਂ ਸਾਰੇ ਕਹਿ ਦਿੰਦੇ ਹਾਂ ਅੰਨਾ ਮਨੁੱਖ ਹੈ, ਤਰਸ ਵੀ ਕਰਦੇ ਹਾਂ। ਇੱਕ ਪਾਤਸ਼ਾਹ ਨੇ ਅੰਨੇ ਹੋਰ ਗੱਲ ਕੀਤੀ। ਉਹ ਕਿਹੜੇ ਅੰਨੇ ਨੇ? ਅਕਲ ਦੇ ਅੰਨੇ। ਕਿਹੜੇ ਅੰਨੇ ਜੀ? ਜਿਹੜੇ ਅਕਲ ਤੋਂ ਅੰਨੇ ਨੇ, ਬਾਹਰੋਂ ਸਭ ਕੁਝ ਦਿਖਦਾ ਹੈ। ਪਾਤਸ਼ਾਹ ਨੇ ਕਿਹਾ ਨਾ ਬਾਣੀ 'ਚ, ਅੰਧੇ ਏ ਨਾ ਆਖੀਆਂ ਜਿਨ ਮੁਖ ਲੋਇਨ ਨਾਹੀ। ਲੋਇਨ ਕਹਿੰਦੇ ਨੇ ਅੱਖਾਂ ਨੂੰ। ਭਾਈ ਉਹਨਾਂ ਨੂੰ ਕਦੇ ਅੰਨਾ ਨਾ ਕਹੋ ਜਿਨ੍ਹਾਂ ਦੇ ਲੋਇਨ ਦੇ ਵਿੱਚ ਜੋਤ ਨਹੀਂ ਹੈ। ਪਾਤਸ਼ਾਹ ਕਹਿੰਦੇ ਦੁਨੀਆ ਤੇ ਕਰੋੜਾਂ ਐਸੇ ਅੰਨੇ ਫਿਰਦੇ ਨੇ ਜਿਨ੍ਹਾਂ ਦੇ ਕੋਲੇ ਅੱਖਾਂ ਦੀ ਜੋਤੀ ਹੈ, ਪਰ ਅੰਦਰ ਤੋਂ ਅਕਲ ਤੋਂ ਅੰਨੇ ਨੇ। ਪੁੱਛਿਆ ਜੀ ਕਿਵੇਂ? ਅੰਧੇ ਏ ਨਾ ਆਖੀਆਂ ਜਿਨ ਮੁਖ ਲੋਇਨ ਨਾਹੀ, ਅੰਧੇ ਸੇਈ ਨਾਨਕਾ ਜੇ ਖਸਮੈ ਕੁੱਥੈ ਜਾਹੀ। ਪਾਤਸ਼ਾਹ ਕਹਿੰਦੇ ਜਨਮ ਲਿਆ, ਰੱਬ ਦੀਆਂ ਦਾਤਾਂ ਮਾਣੀਆਂ, ਵਾਹਿਗੁਰੂ ਜੀ ਦਾ ਦਿੱਤੀਆਂ ਦਾਤਾਂ ਨੂੰ ਖਾਧਾ ਪੀਤਾ ਨਿਭਾਇਆ, ਰੱਬ ਕਦੇ ਚੇਤੇ ਨਹੀਂ ਆਇਆ।
ਅੰਨ੍ਹੇ, ਐਸੇ ਵੀ ਅੰਨ੍ਹੇ ਹਨ, ਰੱਬ ਦਾ ਖਾ ਹੀ ਰਹੇ ਨੇ, ਦੇਣ ਵਾਲੇ ਨੂੰ ਕਦੇ ਯਾਦ ਹੀ ਨਹੀਂ ਕੀਤਾ। ਹੁੰਦਾ ਨਾ ਗੁਰਮੁਖ, ਕਿਤੇ ਕਿਤੇ ਇੱਥੇ ਤਾਂ ਮੈਨੂੰ ਪਤਾ ਨਹੀਂ ਤੁਹਾਡੇ, ਭਾਰਤ ਦੇ ਵਿੱਚ ਜਾਓ ਨਾ, ਲੋਕ ਸੱਪਾਂ ਨੂੰ ਵੀ ਪੂਜਦੇ ਆ, ਲੋਕ ਪਸ਼ੂਆਂ ਨੂੰ ਵੀ ਪੂਜਦੇ ਆ, ਪਸ਼ੂਆਂ ਨੂੰ ਰੱਬ ਬਣ ਕੇ ਪੂਜਿਆ ਜਾ ਰਿਹਾ ਹੈ। ਅੱਛਾ, ਬਾਂਦਰਾਂ ਦੀ ਪੂਜਾ ਹੋ ਰਹੀ ਹੈ, ਸੱਪਾਂ ਦੀ ਪੂਜਾ ਹੋ ਰਹੀ ਹੈ, ਚਲੋ ਠੀਕ ਹੈ, ਸਮਝ ਪੈਂਦੀ ਹੈ ਕੋਈ ਹੋਏਗਾ ਕੁਛ। ਅੱਛਾ, ਤੁਸੀਂ ਸਮਝੋ ਬੜੇ ਧਿਆਨ ਨਾਲ, ਹੁਣ ਸੱਪ ਵਿੱਚੋਂ ਰੱਬ ਦਿਖ ਰਿਹਾ ਨਾ, ਬੰਦੇ ਚੋਂ ਦਿਖ ਨਹੀਂ ਰਿਹਾ। ਇਦਾਂ ਹੀ ਹੁੰਦਾ ਜੀ, ਪਸ਼ੂ ਵਿੱਚੋਂ ਰੱਬ ਦਿਖ ਰਿਹਾ, ਬੰਦੇ ਵਿੱਚੋਂ ਰੱਬ ਨਹੀਂ ਦਿਖ ਰਿਹਾ। ਅਰਥ ਕੀ ਬਣਿਆ? ਇਹ ਅਕਲ ਦਾ ਅੰਨ੍ਹਾ ਹੈ। ਇਹਨੂੰ ਕਹਿੰਦੇ ਨੇ ਇਹ ਅਕਲ ਦਾ ਅੰਨ੍ਹਾ ਹੈ। ਕਿਸੇ ਬੰਦੇ ਨੂੰ ਸਿੱਖ ਸਿੱਖ ਹੁਣ ਸਮਝੋ ਜੀ, ਜਿੰਨੇ ਆਪਾਂ ਬੈਠੇ ਹੋ, ਅਕਲ ਦੇ ਅੰਨ੍ਹੇ ਕੀ ਹੁੰਦੇ ਆ? ਸਿੱਖ ਸਿੱਖ ਨੂੰ ਮਿਲਦਾ, ਤੁਸੀਂ ਕੌਣ ਹੁੰਨੇ ਹੋ? ਭਾਈ ਸਿੱਖ ਹੁੰਨੇ ਹੋ। ਨਹੀਂ, ਵੈਸੇ ਕੌਣ ਹੁੰਨੇ ਹੋ? ਪੁੱਛਦੇ ਨੇ ਨਾ ਇਦਾਂ ਲੋਕ। ਅਰਥ ਕੀ ਬਣਿਆ ਵੀ ਇਹਨੂੰ ਅੰਦਰ ਬੈਠਾ ਪਰਮਾਤਮਾ ਨਹੀਂ ਦਿਖ ਰਿਹਾ, ਇਹਨੂੰ ਜਾਤ ਦਿਖ ਰਹੀ ਹੈ, ਇਹਨੂੰ ਧਰਮ ਦਿਖ ਰਿਹਾ, ਇਹਨੂੰ ਰੰਗ ਦਿਖ ਰਿਹਾ। ਇਹ ਅਕਲ ਦਾ ਅੰਨ੍ਹਾ ਹੈ, ਬੰਦੇ ਦੇ ਅੰਦਰ ਬੈਠਾ ਰੱਬ ਨਹੀਂ ਦਿਖ ਰਿਹਾ। ਇਹਨੂੰ ਕਹਿੰਦੇ ਨੇ ਅਕਲ ਦੇ ਅੰਨ੍ਹੇ। ਅੱਛਾ, ਇਦਾਂ ਦੇ ਅੰਨ੍ਹੇ ਦੁਨੀਆ ਭਰੀ ਪਈ ਹੈ। ਇਦਾਂ ਦੇ ਗੁਰਮੁਖ ਉਹਨਾਂ ਨਾਲ ਅਕਲ ਦੁਨੀਆ ਭਰੀ ਪਈ ਹੈ ਨਾ। ਗੁਰੂ ਜੀ ਕੀ ਕਰਦੇ ਨੇ? ਸਾਨੂੰ ਅਕਲ ਤੋਂ ਸਿਆਣੇ ਬਣਾਉਂਦੇ ਆ। ਤੈਨੂੰ ਹਰ ਇੱਕ ਦੇ ਵਿੱਚੋਂ ਰੱਬ ਨਜ਼ਰ ਆਵੇ, ਹਰ ਇੱਕ ਦੇ ਵਿੱਚੋਂ ਗੁਰਮੁਖ। ਇਹ ਹੈ ਸੁਜਾਖੇ ਦੀ ਨਿਸ਼ਾਨੀ, ਇਹ ਹੈ ਅਕਲ ਤੋਂ ਸਿਆਣੇ ਦੀ ਨਿਸ਼ਾਨੀ, ਸਾਰਿਆਂ ਵਿੱਚੋਂ ਰੱਬ ਦਿਖਦਾ ਹੈ। ਤੋ ਪਾਤਸ਼ਾਹ ਕਹਿੰਦੇ ਨੇ ਭਾਈ, ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ। ਹੇ ਮੇਰੇ ਕਰਤਾਰ, ਹੇ ਕਰੁਣਾ ਦੇ ਘਰ ਵਾਹਿਗੁਰੂ, ਮੈਂ ਦੀਨ ਹਾਂ, ਤੇਰੇ ਚਰਨਾਂ 'ਚ ਬੇਨਤੀ ਕਰਦਾ ਹਾਂ। ਕੀ ਬੇਨਤੀ ਕਰਦਾ ਹਾਂ? ਨਾਨਕ ਤੁਮਰੀ ਕਿਰਪਾ ਤਰੈ। ਜੇ ਹੇ ਨਾਨਕ ਰੱਬ ਦੀ ਕਿਰਪਾ ਹੋ ਜਾਏ ਤੇ ਪਰਮਾਤਮਾ ਤੇਰੀ ਕਿਰਪਾ ਨਾਲ ਅੰਨ੍ਹੇ ਵੀ ਪਾਰ ਹੋ ਸਕਦੇ ਐ, ਗੁੰਗੇ ਵੀ ਪਾਰ ਹੋ ਸਕਦੇ ਨੇ, ਪਿੰਗਲੇ ਵੀ ਪਾਰ ਹੋ ਜਾਂਦੇ ਨੇ, ਜੇ ਵਾਹਿਗੁਰੂ ਤੇਰੀ ਕਿਰਪਾ ਹੋਵੇ ਤਾਂ। ਭਾਗਾਂ ਵਾਲਿਓ, ਸਭ ਤੋਂ ਜਿਹੜੀ ਵੱਡੀ ਦਾਤ ਹੈ ਨਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਅਨੁਸਾਰ, ਉਹ ਰੱਬ ਦੀ ਕਿਰਪਾ ਹੈ ਗੁਰਮੁਖ।
ਜਦੋਂ ਮੰਗਣੀ ਹੈ ਨਾ, ਜਦੋਂ ਮੰਗਣੀ ਹੈ, ਇੱਕੋ ਦਾਤ ਮੰਗੀਏ, ਗੁਰੂ ਨਾਨਕ ਸਾਹਿਬ ਪਾਤਸ਼ਾਹ ਤੇਰੀ ਕਿਰਪਾ ਸਾਨੂੰ ਮਿਲ ਜਾਏ। ਸਿਮਰਨ ਕਿਉਂ ਕਰਦੇ ਹਾਂ? ਜਿੰਨੇ ਆਪਾਂ ਬੈਠੇ ਹਾਂ, ਸਿਮਰਨ ਕਿਉਂ ਕਰਦੇ ਹਾਂ ਜੀ? ਵਾਹਿਗੁਰੂ ਦੀ ਕਿਰਪਾ ਮਿਲ ਜਾਏ। ਬਾਣੀ ਕਿਉਂ ਪੜ੍ਹਦੇ ਹਾਂ? ਵਾਹਿਗੁਰੂ ਜੀ ਤੇਰੀ ਕਿਰਪਾ ਮਿਲ ਜਾਏ। ਗੁਰਮੁਖੋ, ਉਹਦੀ ਕਿਰਪਾ ਵਿੱਚ ਸਾਰੀਆਂ ਦਾਤਾਂ ਨੇ। ਜਿਵੇਂ ਇੱਕ ਬਚਨ ਗੁਰੂ ਪਾਤਸ਼ਾਹ ਨੇ ਬਾਣੀ 'ਚ ਕਿਹਾ ਨਾ, ਪਾਤਸ਼ਾਹ ਕਹਿੰਦੇ ਬਿਰਖ ਕੀ ਛਾਇਆ ਸਿਉ ਰੰਗ ਲਾਵੈ। ਤੁਸੀਂ ਸਾਰੇ ਬਾਣੀ ਪੜ੍ਹਨ ਵਾਲੇ ਬੈਠੇ ਹੋ, ਬੀਬੀਆਂ ਬੈਠੀਆਂ ਨੇ, ਸੁਖਮਨੀ ਸਾਹਿਬ ਪੜ੍ਹਦੀਆਂ ਨੇ ਭੈਣਾਂ। ਬਿਰਖ ਕੀ ਛਾਇਆ ਸਿਉ ਰੰਗ ਲਾਵੈ। ਬਿਰਖ ਨਾਲ ਨਹੀਂ ਪਿਆਰ, ਰੰਗ ਦਾ ਕੀ ਅਰਥ ਹੈ ਪਿਆਰ? ਉਹਦੀ ਛਾਂ ਨਾਲ ਪਿਆਰ ਹੈ। ਬਿਰਖ ਕੀ ਛਾਇਆ ਸਿਉ ਰੰਗ ਲਾਵੈ ਉਹ ਬਿਨਸੈ। ਇਦਾਂ ਹੀ ਹੁੰਦਾ ਜੀ। ਭਾਗਾਂ ਵਾਲਿਓ, ਜਿਹੜੀ ਬਿਰਖ ਹੈ ਨਾ, ਉਹਦੀ ਛਾਂ ਸਵੇਰ ਵੇਲੇ ਇੱਧਰ ਹੈ, ਸ਼ਾਮ ਨੂੰ ਉੱਧਰ ਹੋ ਜਾਣੀ ਹੈ, ਉਹ ਤੇ ਖੜਨ ਵਾਲੀ ਨਹੀਂ ਹੈ। ਇਦਾਂ ਹੀ ਹੁੰਦਾ। ਆਖੋ ਵਾਹਿਗੁਰੂ ਵਾਹਿਗੁਰੂ। ਹੁਣ ਜਿਹਨੇ ਬਿਰਖ ਦੀ ਛਾਂ ਤੇ ਭਰੋਸਾ ਕਰ ਲਿਆ, ਛਾਂ ਤੇ ਟਿਕਣ ਵਾਲੀ ਨਹੀਂ ਹੈ। ਜਿੰਨਾ ਧਨ ਹੈ, ਪਦਾਰਥ ਹੈ, ਮਾਇਆ ਹੈ, ਇਹ ਕੀ ਹੈ? ਇਹ ਗੁਰਮੁਖੋ ਪਰਮਾਤਮਾ ਦੀ ਛਾਂ ਹੈ। ਦਰਖਤ ਦੀ ਛਾਂ ਕਦੇ ਇੱਧਰ ਹੈ ਤੇ ਕਦੇ ਉੱਧਰ ਹੈ। ਸੱਚ ਇਹੀ ਹੈ, ਦੁਨੀਆ ਦੇ ਧਨ ਪਦਾਰਥ ਕਦੇ ਇੱਧਰ ਹੈ ਤੇ ਕਦੇ ਉੱਧਰ ਹੈ। ਤੇ ਪਾਤਸ਼ਾਹ ਕਹਿੰਦੇ ਜਿਹਨੇ ਬਿਰਖ ਨੂੰ ਛੱਡ ਦਿੱਤਾ ਤੇ ਛਾਂ ਨਾਲ ਪਿਆਰ ਪਾ ਲਿਆ, ਪਛਤਾਵਾ ਹੀ ਹੈ। ਜਿਹਨੇ ਪਰਮਾਤਮਾ ਨੂੰ ਛੱਡ ਦਿੱਤਾ, ਦਾਤਾਂ ਨਾਲ ਪਿਆਰ ਪਾ ਲਿਆ, ਪਛਤਾਵਾ ਹੀ ਪਏਗਾ। ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੈ ਉਹ ਮਨ ਪਛਤਾਵੈ। ਪਾਤਸ਼ਾਹ ਕਹਿੰਦੇ ਜੇ ਪਿਆਰ ਪਾਉਣਾ ਤੇ ਕਿਹਦੇ ਨਾਲ ਪਾ? ਪਿਆਰ ਪਾ ਇੱਕ ਪਰਮੇਸ਼ਰ ਦੇ ਨਾਲ, ਜਿਹਦੇ ਲਈ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਦੱਦਾ ਦਾਤਾ ਏਕ ਹੈ। ਅਗਲਾ ਕੀ ਬਚਨ ਹੈ? ਸਭ ਕੋ ਬੋਲੋ, ਸਭ ਕੋ ਬੋਲੋ, ਇਧਰ ਮੇਰੇ ਭਰਾ ਬੋਲੋ, ਸਭ ਕੋ ਦੇਵਨਹਾਰ, ਸਾਰਿਆਂ ਨੂੰ ਦੇਣ ਵਾਲਾ ਹੈ, ਸਾਰਿਆਂ ਨੂੰ, ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਜੈਨੀਆਂ ਨੂੰ, ਬੋਧੀਆਂ ਨੂੰ, ਪਸ਼ੂਆਂ ਨੂੰ, ਪੰਛੀਆਂ ਨੂੰ, ਧਰਤੀ ਵਾਲਿਆਂ ਨੂੰ, ਆਕਾਸ਼ ਸਭ ਨੂੰ ਦੇਣ ਵਾਲਾ ਹੈ, ਇੱਕੋ ਹੀ ਹੈ। ਪਾਤਸ਼ਾਹ ਕਹਿੰਦੇ ਫਿਰ ਉਹਦੇ ਨਾਲ ਹੀ ਜੁੜ ਜਾ ਜਿਹੜਾ ਸਾਰਿਆਂ ਨੂੰ ਦੇ ਰਿਹਾ ਗੁਰਮੁਖ। ਤੇ ਇੱਕ ਬਚਨ ਆਉਂਦਾ ਹੈ ਗੁਰੂ ਪਾਤਸ਼ਾਹ ਦੀ ਬਾਣੀ 'ਚ, ਬੰਦਾ ਨਾ ਫਿਕਰ ਕਰਦਾ ਹੈ, ਹਾਏ ਪਤਾ ਨਹੀਂ ਕੀ ਹੋਏਗਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕੋ ਸਵਈਏ ਪੜ੍ਹਦੇ ਹਾਂ ਅਸੀਂ, ਦੀਨਨ ਕੀ ਪ੍ਰਤਪਾਲ ਕਰੈ ਨਿਤ, ਸੰਤ ਉਬਾਰ ਗਨੀਮਨ ਗਾਰੈ। ਉੱਥੇ ਇੱਕ ਬਚਨ ਆਉਂਦਾ, ਰੋਜੀ ਕੀ ਰਾਜ ਬਲੋਕਤ ਰਾਜ ਕਰੋਖ ਰੁਹਾਨ ਕੀ ਰੋਜੀ ਨਾ ਟਾਰੈ। ਇੱਕ ਜੀਵ ਹੈ ਰੋਖ ਰੁਹਾਨ, ਇਹ ਮਗਰਮੱਛ ਵਰਗਾ ਹੁੰਦਾ ਹੈ। ਇੱਕ ਛੋਟਾ ਜਿਹਾ ਚਿੜੀ ਹੈ, ਉਹ ਚਿੜੀ ਹੈ ਨਾ ਜਿਹੜੀ, ਉਸ ਨੂੰ ਰੋਖ ਰਹਾਨ ਕਿਹਾ ਜਾਂਦਾ ਹੈ। ਦੱਸਦੇ ਨੇ, ਗ੍ਰੰਥਾਂ ਵਿੱਚ ਲਿਖਿਆ ਹੈ, ਰੋਖ ਰਹਾਨ ਇੱਕ ਛੋਟਾ ਜਿਹਾ ਪੰਛੀ, ਉਹਦਾ ਖਾਣਾ ਨਾ ਧਰਤੀ ਵਿੱਚ ਹੈ, ਨਾ ਪਾਣੀ ਤੇ ਹੈ, ਨਾ ਆਕਾਸ਼ ਤੇ ਹੈ, ਕਿਤੇ ਵੀ ਨਹੀਂ ਹੈ। ਸਮਝ ਗੱਲ? ਖਾਣਾ ਨਾ ਧਰਤੀ ਤੇ ਹੈ, ਨਾ ਆਕਾਸ਼ ਵਿੱਚ ਹੈ, ਨਾ ਪਾਣੀ 'ਚ ਹੈ। ਕਿੱਥੇ ਹੈ ਖਾਣਾ? ਜਿਹੜਾ ਮਗਰਮੱਛ ਹੈ ਨਾ, ਮਗਰਮੱਛ ਜਦੋਂ ਖਾ ਲੈਂਦਾ, ਸਭ ਕੁਝ ਖਾ ਲੈਂਦਾ, ਤੇ ਇਦਾਂ ਧੁੱਪ ਵਿੱਚ ਜਾ ਕੇ ਇਦਾਂ ਬੈਠ ਜਾਂਦਾ ਹੈ। ਮੂੰਹ ਖੋਲਦਾ, ਉਹਨੂੰ ਉਬਾਸੀ ਆਉਂਦੀ ਹੈ। ਜਿਹੜਾ ਉਹਦੀਆਂ ਦਾੜ੍ਹਾਂ ਵਿੱਚ ਫਸਿਆ ਮਾਸ ਹੁੰਦਾ ਹੈ ਨਾ, ਉਹ ਨੱਕ ਤੇ ਬਹਿ ਜਾਂਦਾ ਆ ਕੇ ਮਗਰਮੱਛ ਦੇ, ਤੇ ਜਦੋਂ ਮਗਰਮੱਛ ਮੂੰਹ ਖੋਲਦਾ ਨਾ ਤੇ ਉਹਦੇ ਅੰਦਰ ਜਾਂਦਾ ਹੈ, ਉਹਦੀਆਂ ਦਾੜ੍ਹਾਂ ਵਿੱਚੋਂ ਕੱਢ ਕੇ ਇਦਾਂ ਫਸਿਆ ਹੋਇਆ ਮਾਸ, ਤੇ ਉਹ ਕੱਢ ਕੇ ਬਾਹਰ ਲਿਆ ਕੇ ਖਾਂਦਾ ਹੈ। ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਦੇਖ ਤਾਂ ਸਹੀ, ਪਰਮਾਤਮਾ ਕਿੰਨਾ ਵੱਡਾ ਦਿਆਲੂ ਹੈ। ਭਾਗਾਂ ਵਾਲਿਓ, ਸਾਡੇ ਤਾਂ ਘਰਾਂ ਵਿੱਚ ਭਰਿਆ ਪਿਆ ਖਾਣ ਦਾ, ਭਰਿਆ ਪਿਆ ਪਹਿਨਣ ਦਾ, ਬੰਦਾ ਚਿੰਤਾ ਕਰੀ ਜਾਂਦਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਦੇਖ ਤਾਂ ਸਹੀ, ਜਿਹਦਾ ਖਾਣਾ ਨਾ ਧਰਤੀ ਤੇ ਹੈ, ਨਾ ਆਕਾਸ਼ ਵਿੱਚ ਹੈ, ਨਾ ਪਾਣੀ ਦੇ ਵਿੱਚ ਹੈ, ਜਿਹਦਾ ਖਾਣਾ ਮਗਰਮੱਛ ਦੀ ਦਾੜ੍ਹ ਦੇ ਵਿੱਚ ਹੈ, ਰੱਬ ਉਹਨਾਂ ਨੂੰ ਵੀ ਕਦੇ ਭੁੱਖੇ ਨਹੀਂ ਮਰਨ ਦਿੰਦਾ। ਆਖੋ ਵਾਹਿਗੁਰੂ, ਵਾਹਿਗੁਰੂ। ਭਾਈ, ਰੱਬ ਤਾਂ ਉਹਨਾਂ ਨੂੰ ਵੀ ਭੁੱਖੇ ਨਹੀਂ ਮਰਨ ਦਿੰਦਾ, ਫਿਰ ਤੂੰ ਕਿਉਂ ਫਿਕਰ ਕਰਦਾ ਹੈ? ਤੂੰ ਕਿਉਂ ਚਿੰਤਾ ਕਰਦਾ ਹੈ? ਰੋਜੀ ਕੀ ਰਾਜ ਬਿਲੋਕਤ ਰਾਜਕ, ਰੋਖ ਰੁਹਾਨ ਕੀ ਰੋਜੀ ਨਾ ਟਾਰੈ। ਫਿਰ ਕੀ ਕਰਾਂ ਪਾਤਸ਼ਾਹ, ਫਿਕਰ ਮੁੱਕ ਗਿਆ ਮੇਰਾ, ਕੀ ਕਰਾਂ? ਪਾਤਸ਼ਾਹ ਕਹਿੰਦੇ, ਉਹਦੀ ਕਿਰਪਾ ਮੰਗ। ਜਿਹੜੀ ਗੱਲ ਆਪਾਂ ਕਰਦੇ ਪਏ ਆ, ਨਾਨਕ ਤੁਮਰੀ ਕਿਰਪਾ ਕਰ, ਉਹਦੀ ਕਿਰਪਾ ਮੰਗ ਲੈ। ਕਿਆ ਕਰ? ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ। ਉਹ ਮੰਗਿਆ ਕਰ। ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਮੈਨੂੰ ਸੰਤੋਖ ਦੇ, ਮੇਰੀ ਭੁੱਖ ਮਿਟ ਜਾਏ। ਗੁਰਮੁਖੋ, ਇਹੀ ਮੰਗਣਾ ਗੁਰੂ ਕੋਲੋਂ। ਜਦੋਂ ਅਸੀਂ ਦਰਸ਼ਨ ਗੁਰੂ ਦੇ ਕਰਾਂਗੇ ਨਾ, ਅੰਦਰੋਂ ਭੁੱਖ ਮਿਟ ਜਾਂਦੀ ਹੈ, ਸਬਰ ਆ ਜਾਂਦਾ ਹੈ, ਇਹ ਮਨ ਦੇਣ ਲੱਗ ਪੈਂਦਾ, ਫਿਰ ਮੰਗਣਾ ਬੰਦ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਦੌਲਤਾਂ ਦਾਈ ਨੇ। ਸਾਰੇ ਆਖੋ ਵਾਹਿਗੁਰੂ, ਵਾਹਿਗੁਰੂ। ਭਾਗਾਂ ਵਾਲਿਓ, ਦਰਸ਼ਨ ਕੀਤੇ। ਜਿਸ ਦਿਨ ਨਾ ਜਨਮ ਹੋਇਆ ਸਤਿਗੁਰੂ ਪਾਤਸ਼ਾਹ ਦਾ, ਇੱਕ ਦਿਨ ਪਹਿਲਾਂ ਹੀ ਆ ਗਈ ਦੌਲਤਾਂ ਦਾਈ ਘਰ ਦੇ ਵਿੱਚ। ਬਜ਼ੁਰਗ ਸੀ, ਸਿਆਣੀ ਸੀ।
ਪਿਤਾ ਮਹਿਤਾ ਕਲਿਆਣ ਦਾਸ ਜੀ ਨੂੰ ਕਹਿਣ ਲੱਗੀ, ਮਹਿਤਾ ਜੀ, ਮੇਰਾ ਨਾਮ ਹੀ ਦੌਲਤ ਹੈ, ਪਰ ਦੌਲਤ ਹੈ ਨਹੀਂ ਮੇਰੇ ਕੋਲੇ, ਗਰੀਬ ਹੀ ਹਾਂ। ਧੀ ਤੁਹਾਡੇ ਘਰ ਵਿੱਚ ਹੈ ਸੀ ਨਾ, ਭੈਣ ਨਾਨਕੀ ਵੱਡੀ ਸੀ, ਕਿਰਪਾ ਕਰਿਓ ਜੇ, ਜੇ ਤੁਹਾਡੇ ਘਰ ਰੱਬ ਨੇ ਪੁੱਤਰ ਦਿੱਤਾ ਨਾ, ਤੇ ਮੇਰੀ ਦੌਲਤ ਦੇ ਨਾਲ ਝੋਲੀ ਭਰ ਦਿਓ ਜੀ। ਕਲਿਆਣ ਦਾਸ ਕਹਿਣ ਲੱਗੇ, ਠੀਕ ਹੈ, ਮੈਂ ਬਚਨ ਕਰਦਾ, ਮੈਂ ਤੇਰੀ ਝੋਲੀ ਭਰ ਦਿਆਂਗਾ ਜੇ ਰੱਬ ਨੇ ਪੁੱਤਰ ਬਖਸ਼ਿਆ। ਭੁੱਖ ਹੈ ਨਾ ਗੁਰਮੁਖੋ ਅੰਦਰ, ਦੌਲਤ ਮਿਲ ਜਾਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਪ੍ਰਗਟ ਹੋਏ। ਸਭ ਤੋਂ ਪਹਿਲੇ ਦਰਸ਼ਨ ਦੌਲਤਾਂ ਦਾਈ ਨੇ ਕੀਤੇ। ਆਖੋ ਵਾਹਿਗੁਰੂ ਵਾਹਿਗੁਰੂ। ਦੌਲਤਾਂ ਦਾਈ ਨੇ ਕੀਤੇ। ਜਦੋਂ ਦਰਸ਼ਨ ਕੀਤੇ ਤੇ ਕਰਾਮਾਤ ਵਾਪਰ ਗਈ, ਭੁੱਖ ਮਿਟ ਗਈ। ਗੁਰੂ ਨਾਨਕ ਜਿਨ ਸੁਣਿਆ ਪੇਖਿਆ ਤੇ ਫਿਰ ਗਰਭਾਸ ਨਾ ਧਰਿਆ, ਜਿਹਨੇ ਦਰਸ਼ਨ ਕਰ ਲਏ ਬਾਬੇ ਦੇ। ਭੱਜ ਕੇ ਬਾਹਰ ਆਈ, ਕਲਿਆਣ ਦਾਸ ਘਰ ਪੁੱਤਰ ਹੋਇਆ, ਤੈਨੂੰ ਵਧਾਈਆਂ ਹੋਣ। ਪਿਤਾ ਜੀ ਨੂੰ ਯਾਦ ਸੀ ਵੀ ਮੈਂ ਵਾਅਦਾ ਕੀਤਾ ਕੱਲ ਇਹਦੇ ਨਾਲ ਵੀ ਝੋਲੀ ਭਰਾਂਗਾ ਤੇਰੀ। ਅੰਦਰ ਗਏ, ਇਦਾਂ ਮੋਹਰਾਂ ਦਾ ਥਾਲ ਲਿਆਏ ਗੁਰਮੁਖੋ ਭਰ ਕੇ। ਥਾਲ ਲਿਆਏ ਤੇ ਕਹਿਣ ਲੱਗੇ, ਦੌਲਤਾਂ ਲਿਆ, ਤੇਰੀ ਝੋਲੀ ਭਰ ਦਿਆਂ, ਲਿਆ, ਤੂੰ ਕੱਲ ਕਹਿੰਦੀ ਪਈ ਝੋਲੀ ਭਰ ਦਿਆਂ। ਤੇ ਗੁਰਮੁਖੋ ਪਿੱਛੇ ਹਟ ਗਈ, ਅੱਜ ਲੈਣ ਲਈ ਅੱਗੇ ਨਹੀਂ ਹੋਈ, ਪਿੱਛੇ ਹਟ ਗਈ। ਬਜ਼ੁਰਗ ਸੀ, ਕਹਿਣ ਲੱਗੀ, ਰਹਿਣ ਦੇ ਵੇ ਕਾਲੂ, ਰਹਿਣ ਦੇ, ਮੈਂ ਰੱਜੀ। ਕੀ ਕਿਹਾ? ਰਹਿਣ ਦੇ ਵੇ ਕਾਲੂ। ਕਾਲੂ ਪਿਤਾ ਦਾ ਨਾਮ ਸੀ ਨਾ, ਤੂੰ ਵੱਡੀ ਸੀ, ਉਦਾਂ ਹੀ ਬੁਲਾਉਂਦੀ ਸੀ ਪੁੱਤਰਾਂ ਵਾਂਗ। ਰਹਿਣ ਦੇ ਵੇ ਕਾਲੂ, ਰਹਿਣ ਦੇ, ਮੈਂ ਰੱਜੀ, ਮੈਂ ਰੱਜ ਗਈ ਹਾਂ, ਮੇਰੀ ਭੁੱਖ ਮਿਟ ਗਈ ਹੈ। ਤੇ ਪਿਤਾ ਜੀ ਕਹਿੰਦੇ ਨੇ, ਕੱਲ ਤਾਂ ਮੰਗਦੀ ਪਈ ਸਾਂ, ਕੱਲ ਤਾਂ ਕਹਿੰਦੀ ਸੀ ਮੇਰੀ ਝੋਲੀ ਭਰ ਦਿਓ। ਕਹਿਣ ਲੱਗੀ, ਮੰਗਦੀ ਸੀ, ਮਨ ਵਿੱਚ ਭੁੱਖ ਸੀ, ਪਰ ਜਿਹੜਾ ਤੇਰੇ ਘਰ ਪੁੱਤਰ ਆਇਆ ਨਾ, ਉਹਦੇ ਮੈਂ ਦਰਸ਼ਨ ਕੀਤੇ, ਮੇਰੀ ਭੁੱਖ ਹੀ ਮਿਟ ਗਈ। ਆਖੋ ਵਾਹਿਗੁਰੂ। ਇਹ ਹੈ ਦਰਸ਼ਨ ਗੁਰੂ ਦੇ। ਦਰਸ਼ਨ ਕਰੀਏ ਗੁਰਮੁਖੋ ਬਾਣੀ ਦੇ, ਦਰਸ਼ਨ ਕਰੀਏ ਬਾਣੀ ਦੇ ਵਿੱਚੋਂ, ਬਾਣੀ ਦੇ ਰਾਹੀਂ ਜਿਵੇਂ ਜਿਵੇਂ ਇਹ ਬਾਣੀ ਜਾਏਗੀ ਨਾ ਅੰਦਰ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੁੱਖੈ ਖਾਏ ਚੱਲੀਐ ਦੂਖ। ਦੁੱਖ ਮਿਟ ਜਾਂਦੇ ਆ ਫਿਰ।
ਦੁਨਿਆਵੀ ਭੁੱਖਾਂ ਦੁੱਖ ਲੈ ਕੇ ਆਉਂਦੀਆਂ, ਨਾਮ ਦੀ ਭੁੱਖ ਦੁੱਖ ਖਤਮ ਕਰਦੀ ਹੈ। ਬਸ ਆਹ ਅਰਦਾਸ ਕਰਿਆ ਕਰੀਏ, ਹੇ ਸਤਿਗੁਰੂ, ਸਾਨੂੰ ਆਪਣੀ ਕਿਰਪਾ ਦੀ ਪਾਤਰ ਬਣਾਓ, ਸਦਾ ਸਿਰ ਤੇ ਹੱਥ ਰੱਖੋ, ਸਾਨੂੰ ਕੁਛ ਨਹੀਂ ਚਾਹੀਦਾ ਗੁਰੂ ਨਾਨਕ ਸਾਹਿਬ, ਸਾਨੂੰ ਤੇਰੀ ਕਿਰਪਾ ਚਾਹੀਦੀ ਹੈ। ਤੁਮਰੀ ਕਿਰਪਾ ਮੈਂ, ਬੋਲੋ, ਤੁਮਰੀ ਕਿਰਪਾ ਮੈਂ ਸੂਖ, ਤੇਰੀ ਕਿਰਪਾ ਦੇ ਵਿੱਚ ਹੀ ਸਾਰੇ ਸੁੱਖ ਨੇ। ਨਾਨਕ ਤੁਮਰੀ ਕਿਰਪਾ ਤਰੈ। ਹੇ ਨਾਨਕ, ਜਿਹੜੇ ਕਿਵੇਂ ਵੀ ਨਹੀਂ ਸੀ ਨਾ ਪਾਰ ਹੋ ਸਕਦੇ, ਤੇਰੀ ਕਿਰਪਾ ਨਾਲ ਸਾਰੇ ਪਾਰ ਹੋ ਜਾਂਦੇ ਆ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਗੁਰਮੁਖੋ, ਜਦੋਂ ਬੈਠਦੇ ਆ ਨਾ, ਤੁਸੀਂ ਬੈਠੇ ਹੋ, ਇਦਾਂ ਨਾ ਐਕਟਿਵ ਹੋ ਕੇ ਬੈਠਿਆ ਕਰੋ। ਇਦਾਂ ਆਪਾਂ ਕਿਹੜਾ ਟਾਈਮ ਪਾਸ ਵਾਸਤੇ ਬੈਠੇ ਆ? ਗੁਰੂ ਦੇ ਦਰਬਾਰ ਕਦੇ ਸੁਸਤ ਜਿਹੇ ਹੋ ਕੇ ਨਹੀਂ ਬੈਠਣਾ, ਠੀਕ ਹੈ? ਸਾਰੇ ਆਖੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪਾਤਸ਼ਾਹ ਕਿਰਪਾ ਕਰਨ, ਤੁਹਾਨੂੰ ਸਾਰੀਆਂ ਸੰਗਤਾਂ ਨੂੰ ਨਾਮ ਦੀ ਦਾਤ, ਸਿਮਰਨ ਦੀ ਦਾਤ, ਸੇਵਾ ਦੀ ਦਾਤ ਤੇ ਸਭ ਤੋਂ ਵੱਡੀ ਸਤ ਸੰਗਤ ਦੀ ਦਾਤ ਪਾਤਸ਼ਾਹ ਤੁਹਾਨੂੰ ਬਖਸ਼ਿਸ਼ ਕਰਦੇ ਰਹਿਣ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।